ਇਹ ਇਹ ਲੜਕਾ ਜਿਹੜਾ ਉਹ ਇਸ ਤਰ੍ਹਾਂ ਦੀ ਹੁੱਲੜਵਾਜੀ ਕਰ ਰਿਹਾ ਸੀ ਸੋ ਮੈਂ ਅਪੀਲ ਕਰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਪੂਰੇ ਜ਼ਿਲ੍ਹੇ ਪਰਦੇ ਵਿੱਚ ਜਿਹੜਾ ਵੀ ਕੋਈ ਮੋਟਰਸਾਈਕਲ ਕਾਰ ਜਿਹੜਾ ਪ੍ਰੋਪਰ ਨੰਬਰ ਨਾ ਲੱਗਿਆ ਹੋਇਆ ਛੋਟੇ ਅੱਖਰਾਂ 'ਚ ਹੋਇਆ ਜਾਂ ਵਿਦਆਉਟ ਨੰਬਰ ਹੋਇਆ ਉਸ ਨੂੰ ਬਣਦੀ ਕਾਰਵਾਈ ਕੀਤੀ ਜਾਊਗੀ ਕਿਸੇ ਵੀ ਹਾਲਤ ਵਿੱਚ ਬਖਸ਼ਾ ਨਹੀਂ ਜਾਏਗਾ ਕਰਾਇਆ ਮੋਟੀਫਾਇਡ ਇਹ ਕਿਹੜਾ ਕਰਾਇਆ ਸੀ ਤੂੰ ਆਪਣੀ ਗਲਤੀ ਮੰਨਦਾ ਹੁਣ ਵੀ ਮੈਂ ਗਲਤੀ ਕੀਤੀ ਆ ਅੱਗੇ ਤੋਂ ਪੂਰੀ ਫਿਰ ਛਿੜੇਗਾ ਹੈ ਸਟਾਰਟ ਬਾਜੀ ਕਰੇਗਾ ਹੈ ਤੇ ਇੰਸਟਾਗ੍ਰਾਮ ਤੇ ਭਾਈ ਜੀ ਕਿਉਂ ਪਾਈ ਸੀਗੀ ਗਲਤੀ ਹੁੰਦੀ ਹੈ ਹੈ ਅੱਛੇ ਤਾਂ ਨਹੀਂ ਕਰਦੇ ਕਿਉਂ ਕੀਤੀ ਗਲਤੀ ਕੁੜਾਇਸ ਅਬ ਮਾਨਦੂਬ ਐਸਐਸਪੀ ਸਾਹਿਬ ਜੋ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ ਜਿਹੜੀ ਸਾਡੀ ਟ੍ਰੈਪ ਪੁਲਿਸ ਆ ਉਹ ਪੂਰੀ ਤਨਦੇਹੀ ਨਾਲ ਡਿਊਟੀ ਨਿਭਾ ਰਹੀ ਆ ਜੇ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ ਔਰ ਉਸ ਨੂੰ ਜਿਹੜਾ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ ਤੁਸੀਂ ਪਹਿਲਾਂ ਵੀ ਦੇਖਿਆ ਜੇ ਕੋਈ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਵੀਡੀਓ ਆ ਜੇ ਜਿਹੜਾ ਕਿ ਕੋਈ ਗਾਣੇ गा ਰਿਹਾ ਜਾਂ ਬਲੈਕ ਸ਼ੀਸ਼ੇ ਉਹ ਆਪਣੀ ਕਲਰ ਕਰਕੇ ਚੱਲ ਰਿਹਾ ਔਰ ਜੜੀਆਂ ਲਗਾ ਕੇ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ ਉਹਦਾ ਚਲਾਨ ਕੱਟਿਆ ਜਾਂਦਾ ਇਸੇ ਦੌਰਾਨ ਜਿਹੜਾ ਇਹ ਲੜਕਾ ਜਿਹੜਾ ਉਹ ਇਸ ਤਰ੍ਹਾਂ ਦੀ ਹੁੱਲੜਵਾਜੀ ਕਰ ਰਿਹਾ ਸੀ ਸੋ ਮੈਂ ਅਪੀਲ ਕਰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਪੂਰੇ ਜ਼ਿਲ੍ਹੇ ਪਰਦੇ ਵਿੱਚ ਜਿਹੜਾ ਵੀ ਕੋਈ ਮੋਟਰਸਾਈਕਲ ਕਾਰ ਜਿਹੜਾ ਪ੍ਰੋਪਰ ਨੰਬਰ ਨਾ ਲੱਗਿਆ ਹੋਇਆ ਛੋਟੇ ਅੱਖਰਾਂ ਚ ਹੋਇਆ ਜਾਂ ਵਿਦਆਉਟ ਨੰਬਰ ਹੋਇਆ ਉਸ ਨੂੰ ਬਣਦੀ ਕਾਰਵਾਈ ਕੀਤੀ ਜਾਊਗੀ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ ਜੇ ਕੋਈ ਵਿਅਕਤੀ ਹੈ ਮੈਨੂੰ ਪਤਾ ਨਹੀਂ ਸੀ ਸੋ ਆਪ ਜੀ ਦੇ ਚੈਨਲ ਮਾਧਿਅਮ ਰਾਈ ਮੈਂ ਅਪੀਲ ਕਰਦਾ ਵੀ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਕਿਉਂਕਿ ਜਿਹੜੇ ਮਾੜੇ ਅਨਸਰ ਆ ਉਹ ਨੰਬਰ ਪਲੇਟ ਤੋਂ ਬਿਨਾਂ ਰਾਤ ਨੂੰ ਇੱਧਰ ਉੱਧਰ ਨਿਕਲਦੇ ਆ ਜਿਹੜੇ ਕੋਈ ਹਰਕਤ ਕਰਦੇ ਅਸੀਂ ਉਹਨਾਂ ਨੂੰ ਕਾਬੂ ਕਰਦੇ ਆ ਅਸੀਂ ਇਹੋ ਜਿਹੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏ ਕਿਸ ਤਰ੍ਹਾਂ ਦਾ ਦੋਸ਼ਾਨ ਕੀਤਾ ਹੈ ਕਾਰਵਾਈ ਇਸ ਤਰ੍ਹਾਂ ਨਹੀਂ ਕੀਤੀ ਜਾਂਦੀ ਦੇਖੋ ਜੋ ਵੀ ਉਸ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾਂਦੀ ਹੈ ਜੇ ਕੋਈ ਬੋਲਡ ਦੇ ਪਟਾਕੇ ਮਾਰ ਰਿਹਾ ਉਸ ਦਾ ਵੀ ਆ ਇੱਕ ਵਾਰਨਿੰਗ ਵੀ ਦਿੱਤੀ ਜਾਂਦੀ ਹੈ ਔਰ ਮੈਂ ਅਪੀਲ ਕਰਦਾ ਮਾਨ ਜੋ ਜੋ ਕਿ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਹੈ ਕਿ ਉਸ ਨੂੰ ਜੇਲ੍ਹ ਤੇ ਜੁਰਮਾਨਾ ਵੀ ਹੋ ਸਕਦਾ